ਇਹਨਾਂ ਨੇ ਜਿਹੜੀ ਰਾਜਧਾਨੀ ਪੰਜਾਬ ਨੂੰ ਨਹੀਂ ਦਿੱਤੀ, ਸਾਰੇ ਹੀ ਜਿਹੜੀ ਸਮੱਸਿਆ ਦੀ ਜੜ ਆ, ਇਹ ਉੱਥੇ ਪਈ ਆ। ਆਪਾਂ ਇੱਕ ਰਾਜ ਭਾਗ ਹੰਢਾਉਂਦੇ ਗੁਲਾਮੀ 'ਚ ਗਏ ਆ। ਆਪਾਂ ਇਹਨਾਂ ਨੂੰ ਯਾਦ ਕਰਾਉਣ ਦੇ ਵਾਸਤੇ ਆਪਣਾ ਸਾਰਾ ਕੁਝ ਗਵਾ ਲਿਆ, ਅਸੀਂ ਆਪਣਾ ਲਾਹੌਰ ਵੀ ਗਵਾ ਲਿਆ ਤੇ ਇਹਨਾਂ ਨੇ ਬੇਸ਼ਰਮੀ ਦੀਆਂ ਹੱਦਾਂ ਪਾਰ ਕਰਕੇ ਸਾਨੂੰ ਰਾਜਧਾਨੀ ਵੀ ਨਹੀਂ ਦਿੱਤੀ। ਪਿਛਲੇ 75 ਸਾਲਾਂ ਤੋਂ ਬਿਨਾਂ ਰਾਜਧਾਨੀ ਤੋਂ ਅਸੀਂ ਇਸ ਰਾਜਧਾਨੀ ਚ ਆਈਏ, ਇੱਥੇ ਪੁਲਿਸ ਡੇਲੇ ਕੱਢਦੀ ਆ। ਇਸ ਰਾਜਧਾਨੀ ਚ ਆਈਏ, ਅਸੀਂ ਆਪਣਾ ਅਸਲਾ ਘਰ ਛੱਡ ਕੇ ਆਈਏ। ਇਸ ਰਾਜਧਾਨੀ 'ਚ, ਉਹ ਸਾਡੀ ਰਾਜਧਾਨੀ ਕਾਹਦੀ ਆ, ਜਿੱਥੇ ਹਰ ਕੰਮ ਦੇ ਵਾਸਤੇ ਸਾਨੂੰ ਪਰਮਿਸ਼ਨ ਲੈਣੀ ਪੈ ਰਹੀ ਆ? ਤਾਂ ਇਹ ਗੱਲ ਸਾਡੀ ਰਾਜਧਾਨੀ ਦੀ ਆ। ਇਹ ਜੰਗ ਜਿਹੜੀ ਯੂਨੀਵਰਸਿਟੀ ਤੋਂ ਅੱਗੇ ਵੱਧ ਕੇ ਇਹ ਰਾਜਧਾਨੀ ਤੱਕ ਜਾਊਗੀ ਤੇ ਸਰਕਾਰ ਨੂੰ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਆ ਕਿ ਇਹਨਾਂ ਦੀਆਂ ਸਾਰੀਆਂ ਤਰਤੀਬਾਂ ਫੇਲ ਹੋਣਗੀਆਂ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਉਸੇ ਤੀਬਰਤਾ ਨਾਲ ਚੱਲੇਗਾ। ਅਸੀਂ ਪੰਜਾਬ ਚੋਂ ਲਾਮਬੰਦੀ ਕਰਕੇ ਇਹਨਾਂ ਦੀਆਂ ਨਾਸਾਂ 'ਚ ਦਮ ਕਰ ਦਾਂਗੇ। ਇਹਨਾਂ ਨੂੰ ਜਿੰਨਾ ਹੱਥਾਂ ਦੇ ਨਾਲ ਕਾਨੂੰਨ ਲਿਆਂਦੇ ਆ, ਉਹਨਾਂ ਨਾਲ ਵਾਪਸ ਲੈਣੇ ਪੈਣਗੇ।